ਹਾਂਜੀ, ਅੱਜ ਈ ਰਿਕਸ਼ਾ ਵਾਲੇ ਸਾਰੇ ਇਕੱਠੇ ਹੋਏ ਹੋ, ਕੀ ਪ੍ਰੋਗਰਾਮ ਹੈਗਾ ਜੀ?
ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਬੜੇ ਹੋਣਹਾਰ ਅਫਸਰ ਸੁਰਿੰਦਰਪਾਲ ਜੀ, ਜੋ ਕਿ ਪੀਸੀਆਰ ਤੋਂ ਪਹਿਲਾਂ ਸਬ ਇੰਸਪੈਕਟਰ ਸੀ ਤੇ ਹੁਣ ਇੰਸਪੈਕਟਰ ਬਣ ਕੇ ਬੱਸ ਸਟੈਂਡ ਤੇ ਪਹੁੰਚੇ ਹੈ, ਤੇ ਭਗਵਾਨ ਸ਼੍ਰੀ ਵਾਲਮੀਕੀ ਰਿਕਸ਼ਾ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਆਪਾਂ ਵਧਾਈ ਦਿੱਤੀ ਹੈ ਵਧਾਈ ਤੌਰ ਤੇ, ਔਰ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਔਰ ਸਭ ਤੋਂ ਪਹਿਲਾਂ ਜੋ ਕਿ ਰੀਤੀ ਰਿਵਾਜ ਦੇ ਹਿਸਾਬ ਦੇ ਨਾਲ, ਕਿਉਂਕਿ ਜੋ ਵੀ ਤਰੱਕੀ ਮਿਲਦੀ ਹੈ ਇਹ ਬਾਬਾ ਸਾਹਿਬ ਦੀ ਦੇਣ ਹੈ ਜੀ, ਤਾਂ ਬਾਬਾ ਸਾਹਿਬ ਦੇ ਚਰਨ ਨਤਮਸਤਕ ਹੋਏ ਨੇ ਸੁਰਿੰਦਰ ਜੀ ਸੇ ਇੰਸਪੈਕਟਰ ਸਾਹਿਬ, ਔਰ ਮੂੰਹ ਮਿੱਠਾ ਕਰਵਾਇਆ ਗਿਆ ਬਾਬਾ ਸਾਹਿਬ ਦਾ। ਤੇ ਆਪਾਂ ਸਾਰੇ ਜਣੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਇੱਕ ਵਾਰ ਸਾਰੇ ਜਣੇ ਤਾੜੀ ਵਜਾਈਏ ਸੁਰਿੰਦਰਪਾਲ ਜੀ ਸਾਡੇ, ਜੋ ਕਿ ਸਬ ਇੰਸਪੈਕਟਰ ਤੋਂ ਇੰਸਪੈਕਟਰ ਬਣੇ ਨੇ, ਪੀਸੀਆਰ ਇੰਚਾਰਜ। Thank you ਜੀ।
ਹਾਂਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਰਵਿਦਾਸ ਮਹਾਰਾਜ। ਔਰ ਸਾਰੇ ਗੁਰੂ ਪੀਰਾਂ ਦਾ ਅਸੀਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਭਾਈ ਸਾਹਿਬ ਸੁਰਿੰਦਰ ਸਿੰਘ ਜੀ, ਜਿਹੜੇ ਕਿ ਹੁਸ਼ਿਆਰਪੁਰ ਦੇ ਵਿੱਚ ਲੰਬੇ ਸਮੇਂ ਤੋਂ ਜਿਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾਈ ਆ, ਔਰ ਅਸੀਂ ਇਹਨਾਂ ਨੂੰ ਦੇਖਿਆ ਵੀ ਆਪਣੀ ਡਿਊਟੀ ਵਾਸਤੇ ਇਹਨਾਂ ਨੇ ਪੂਰੀ ਵਫਾਦਾਰੀ ਨਾਲ ਆਪਣੀ ਡਿਊਟੀ ਨਿਭਾਈ ਆ, ਔਰ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੂੰ ਚਲਾਉਣ 'ਚ ਇਹਨਾਂ ਦਾ ਬਹੁਤ ਵੱਡਾ ਹੱਥ ਰਿਹਾ, ਔਰ ਪਰਮਾਤਮਾ ਅੱਜ ਕਿਰਪਾ ਕੀਤੀ ਆ ਵੀ ਅੱਜ ਇਹ ਸਬ ਇੰਸਪੈਕਟਰ ਤੋਂ ਇਹਨਾਂ ਨੂੰ ਇੰਸਪੈਕਟਰ ਪ੍ਰਮੋਟ ਕੀਤਾ ਗਿਆ, ਔਰ ਸਾਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਇਸ ਚੀਜ਼ ਦੀ ਬੜੀ ਖੁਸ਼ੀ ਆ। ਔਰ ਅੱਜ ਇਹਨਾਂ ਨੇ ਆ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਆ, ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਹਰ ਇੱਕ ਨੂੰ ਪੜ੍ਹਨ ਦਾ ਜਾਂ ਨੌਕਰੀਆਂ ਕਰਨ ਦਾ ਜੋ ਅਧਿਕਾਰ ਦਵਾਇਆ, ਉਹਨੂੰ ਮਤਲਬ ਕਿ ਨਤਮਸਤਕ ਹੋਣ ਨੂੰ ਉਸ ਚੀਜ਼ ਨੂੰ ਅੱਜ ਬਾਬਾ ਸਾਹਿਬ ਦੇ ਚਰਨਾਂ ਵਿੱਚ ਆਏ ਆ। ਔਰ ਅਸੀਂ ਸਾਰੇ ਭਰਾਵਾਂ ਨੇ ਈ ਰਿਕਸ਼ਾ ਯੂਨੀਅਨ ਵੱਲੋਂ, ਭਗਵਾਨ ਵਾਲਮੀਕੀ ਜਿਹੜੀ ਆਟੋ ਰਿਕਸ਼ਾ ਯੂਨੀਅਨ ਹੈਗੀ ਆ, ਉਹਦੇ ਵੱਲੋਂ ਅੱਜ ਅਸੀਂ ਇੱਥੇ ਇਹਨਾਂ ਨੂੰ ਸਨਮਾਨ ਵੀ ਦਿੱਤਾ ਔਰ ਇਹਨਾਂ ਨੂੰ ਮੁਬਾਰਕਬਾਦ ਦਿੱਤੀ, ਕਿਉਂਕਿ ਵਧੀਆ ਅਫਸਰ ਹੁਸ਼ਿਆਰਪੁਰ ਦੇ ਵਿੱਚ ਹੋਊਗੇ ਤਾਂ ਹੁਸ਼ਿਆਰਪੁਰ ਦੀ ਤਰੱਕੀ ਹੋਊਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।